ਸੋਕੇ ਵਰਗੇ ਹਾਲਾਤ ਜਿਹੜੇ ਪਿਛਲੇ ਸਾਲ ਜੂਨ ਦੇ ਵਿੱਚ ਹੋਏ ਸੀ, ਉਹ 2025 ਚ ਅਸੀਂ ਜੇ ਗੱਲ ਕਰੀਏ mojowal ਤੋਂ ਲੈ ਕੇ bhalan ਤੱਕ, ਉਹ ਇਸ ਵਾਰ ਅਪ੍ਰੈਲ ਦੇ ਵਿੱਚ ਹੋ ਗਏ ਸੀ। ਅਸੀਂ 10 ਦਿਨ ਦੀ ਮਿਹਨਤ ਤੋਂ ਬਾਅਦ ਅਸੀਂ ਜਿਹੜਾ ਪਾਣੀ ਹੈ, ਉਹ ਅਸੀਂ bhalan ਤੱਕ ਪਹੁੰਚਾਇਆ ਸੀ। ਅੱਜ ਮੈਂ ਹਾਲਾਤ ਦੱਸਣੇ ਪਿੰਡ ਭਨਾਮ ਦੇ। ਭਾਜੀ, ਆਹ ਦੱਸੋ ਮਾੜਾ ਜਿਹਾ, ਅੱਜ ਪਾਣੀ ਬਿਲਕੁਲ ਨਹੀਂ ਆ ਰਿਹਾ। ਪਿੰਡਾਂ ਦੇ ਪਿੰਡ ਹੈ ਜਿਹੜੇ, ਉਹ ਪਾਣੀ ਦਾ ਜਿਹੜਾ ਧਰਤੀ ਦਾ ਲੈਵਲ ਹੈ, ਉਹ ਸਾਰਾ ਸੁੱਕ ਗਿਆ ਹੋਇਆ, ਧਰਤੀ ਦਾ ਲੈਵਲ ਸੁੱਕ ਗਿਆ ਹੋਇਆ। ਜਿਹੜਾ ਭਨਾਮ ਚ ਪਾਣੀ ਆਂਦਾ ਜਾਂ bhalan ਚ ਪਾਣੀ ਆਂਦਾ ਜਾਂ ਪਲਾਸੀ ਚ, ਇਹ 2 ਕਿਲੋਮੀਟਰ ਤੱਕ ਇਹ ਮਾਰ ਕਰਦੇ ਆ। ਚਾਹੇ ਨਾਨਗੜਾ ਦੀ ਗੱਲ ਕਰ ਲਈਏ, ਚਾਹੇ ਅਸੀਂ ਗੋਲਣ ਦੀ ਗੱਲ ਕਰ ਲਈਏ, ਚਾਹੇ ਭਲੜੀ ਦੀ ਗੱਲ ਕਰ ਲਈਏ, ਸਤਲੁਜ ਦਰਿਆ ਦਾ ਪਾਣੀ ਹੈ, ਉੱਥੇ ਤੱਕ ਜਿਹੜੀ ਇਹਦੀ ਸੇਹ ਹੈ, ਉਹ ਉੱਥੇ ਤੱਕ ਜਾਂਦੀ ਹੈ। ਆਹ ਦੇਖ ਲਓ, ਹੁਣ ਪਾਣੀ ਤੁਹਾਡੇ ਸਾਹਮਣੇ ਹੈ, ਠੀਕ ਹੈ। ਸਾਰਾ ਪਾਣੀ ਹੈ ਜਿਹੜਾ ਉਹ ਹਰਿਆਣੇ ਨੂੰ ਛੱਡਿਆ ਜਾ ਰਿਹਾ ਜਾਂ ਕਿਸੇ ਹੋਰ ਸਟੇਟ ਨੂੰ। ਪੰਜਾਬ ਸਰਕਾਰ ਸਿਰਫ ਇੱਕ ਡਰਾਮਾ ਕਰ ਰਹੀ। ਆਹ ਹਾਲਾਤ ਆ ਸਾਡੇ। ਅਪ੍ਰੈਲ ਦੇ ਵਿੱਚ ਅਸੀਂ 10 ਦਿਨ ਲਾਏ ਸੀ ਪਾਣੀ ਨੂੰ ਇੱਥੇ ਤੱਕ ਪਹੁੰਚਾਉਣ ਵਾਸਤੇ। ਅੱਜ ਆਹ ਹਾਲਾਤ ਹੈ, ਅੱਜ ਪਾਣੀ ਇੱਥੇ ਨਹੀਂ ਪੁੱਜਦਾ ਪਿਆ। ਭਈ ਇਹ ਦੱਸ ਦਿਓ ਮਾੜਾ ਜਿਹਾ ਫਿਰ ਵੀ। ਪਿਛਲੇ ਸਾਲ ਅਸੀਂ 15-20 ਦਿਨ ਲਾਏ। ਪਿਛਲੀ ਵਾਰ ਚਲੋ ਅਸੀਂ ਲੇਟ ਹੋ ਗਏ ਤੇ ਜੂਨ ਦੇ ਵਿੱਚ, ਇਸ ਵਾਰ ਤਾਂ ਅਸੀਂ ਅਪ੍ਰੈਲ ਦੇ ਵਿੱਚ ਹੀ 10 ਦਿਨ ਲਾਤੇ ਤੇ, ਪਰ ਪਾਣੀ ਪਹੁੰਚਾ ਵੀ ਦਿੱਤਾ, ਪਰ ਪਾਣੀ ਹੁਣ ਫੇਰ ਸੁੱਕ ਗਿਆ। ਇਹਦੇ ਲਈ ਦੱਸੋ ਜ਼ਿੰਮੇਵਾਰ ਕੌਣ ਹੈ? ਜਿਹੜੇ ਡਰਾਮਾ ਕਰਦੇ ਪਏ ਉਹ, ਜਾਂ ਫਿਰ ਸਾਡੇ ਲੋਕਾਂ ਦੀ ਗਲਤੀ ਹੈ ਜਿਨ੍ਹਾਂ ਨੇ ਇਹਨਾਂ ਨੂੰ ਚੁਣ ਲਿਆ?